ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਹਿਮਾਚਲ ਪ੍ਰਦੇਸ਼ ਦੇ ਸੋਲਨ ਤੋਂ ਇੱਕ ਕਤਲ ਕੇਸ ਵਿੱਚ ਲੋੜੀਂਦੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜਿਸ ਬਾਰੇ ਜਾਣਕਾਰੀ ਦਿੰਦਿਆਂ ਡੀਆਈਜੀ ਸਤਿੰਦਰ ਸਿੰਘ ਨੇ ਦੱਸਿਆ ਕਿ ਇੱਕ ਦੋਸ਼ੀ ਬਿਕਰਮਜੀਤ ਸਿੰਘ ਨੇ ਖੁਲਾਸਾ ਕੀਤਾ ਸੀ ਕਿ ਉਸਨੇ ਵਾਰਦਾਤ ਵਿੱਚ ਵਰਤਿਆ ਹਥਿਆਰ ਪਿੰਡ ਸ਼ੇਰੋਬਾਗਾ ਵਿੱਚ ਛੁਪਾ ਕੇ ਰੱਖਿਆ ਹੈ, ਜਿੱਥੇ ਜਦੋਂ ਪੁਲਿਸ ਉਸ ਨੂੰ ਲੈ ਕੇ ਗਈ ਤਾਂ ਉਸਨੇ ਪੁਲਿਸ ਦੀ ਗ੍ਰਿਫਤ ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਪੁਲਿਸ ਤੇ ਗੋਲੀ ਚਲਾ ਦਿੱਤੀ, ਜਿਸ ਦੌਰਾਨ ਕੀਤੀ ਗਈ ਜਵਾਬੀ ਕਾਰਵਾਈ ਵਿੱਚ ਦੋਸ਼ੀ ਪੁਲਿਸ ਦੀ ਗੋਲੀ ਲੱਗਣ ਨਾਲ ਮਾਰਿਆ ਗਿਆ, ਜਦਕਿ ਇਸ ਗੋਲੀਬਾਰੀ ਵਿੱਚ ਇੱਕ ਪੁਲਿਸ ਕਰਮੀ ਵੀ ਜ਼ਖਮੀ ਹੋਇਆ ਹੈ।
ਔਰ ਜਿਹੜਾ ਜਵਾਨ ਆ ਸਾਡਾ, ਉਹ ਜ਼ਖਮੀ ਆ, ਉਹਨੂੰ ਹੁਣ ਅੰਮ੍ਰਿਤਸਰ ਰੈਫਰ ਕਰ ਰਹੇ।
ਸਰ, ਕਿਹੜੀ ਜਗ੍ਹਾ ਤੇ ਰਿਕਵਰੀ ਲਈ ਲੈ ਕੇ ਆਂਦਾ ਸੀਗਾ ਜੀ? ਕਿਹੜੀ ਲੋਕੇਸ਼ਨ ਕੀ ਹੈਗੀ?
ਇਹ ਇਹ ਸ਼ੇਰੋ ਬਾਗਾ ਜਿਹੜਾ ਪਿੰਡ ਆ, ਉੱਥੇ ਰਿਕਵਰੀ ਲਈ ਲੈ ਕੇ।
ਕਿੰਨੇ ਜਿਹੜੀ ਹੈਗੀ ਆ ਜਿਹੜੀ ਫਾਇਰਿੰਗ ਹੋਈ ਜਦੋਂ ਰਿਕਵਰੀ ਦੇ ਦੌਰਾਨ ਅਹ, ਕਿੰਨੀ ਗੋਲੀਆਂ ਜਿਹੜੀਆਂ ਹੈਗੀਆਂ ਉਹ ਚਲਾਈ ਗਈਆਂ?
ਤੁਹਾਡੇ ਸਾਹਮਣੇ ਮਤਲਬ ਕੁਝ ਅੱਧੇ ਪੌਣੇ ਘੰਟੇ ਪਹਿਲਾਂ ਦੀ ਗੱਲ ਹੈ ਜੀ, ਹੁਣ ਸਾਰਾ ਅਸੀਂ ਉਹ ਦੇਖ ਰਹੇ ਹਾਂ।
ਕੋਈ ਉਹਦਾ ਕਿੰਨੀਆਂ ਗੋਲੀਆਂ ਜਿਹੜੀਆਂ?
ਥੋੜੀਆਂ ਥੋੜੀਆਂ ਗੋਲੀਆਂ ਜੀ, ਅਹ, ਜਿੰਨੀਆਂ ਇੰਨੇ ਵੀ ਮਤਲਬ ਚਾਰ ਪੰਜ ਜਾਂ ਕਿੰਨੀਆਂ ਚਲਾਈਆਂ ਹੋਣਗੀਆਂ, ਬਟ ਹੁਣ ਐਗਜ਼ੈਕਟ ਅਸੀਂ ਕੀ ਸਾਰਾ ਕੁਝ ਹੋਇਆ, ਉਹ ਸਾਰਾ ਹੁਣ ਅਸੀਂ
ਦੋਸ਼ੀ ਦੀ ਪਛਾਣ ਕਿੱਦਾਂ, ਪੂ- ਪੂਰਾ ਨਾਂ ਨੂੰ ਇਹਦਾ ਸਾਨੂੰ ਵਗੈਰਾ?
ਹਾਂ, ਉਹਦਾ ਉਹਦਾ ਨਾਂ ਬਿਸ਼ੰਬਰਜੀਤ ਹੈ ਜੀ।
ਜੀ।
ਸਨ ਆਫ ਬਿਕਰਮਜੀਤ ਹੈ। ਔਰ ਜਿਹੜਾ ਦੂਸਰਾ ਅਕਿਊਜ਼ ਆ ਸੋਲਨ ਤੋਂ, ਜਿਹੜਾ ਇਹਦੇ ਨਾਲ ਅਰੈਸਟ ਕੀਤਾ ਸੀ, ਉਹਦਾ ਨਾਮ ਸ਼ਰਨਜੀਤ ਸਿੰਘ ਸਨ ਆਫ ਹਰਜੀਤ ਸਿੰਘ।
ਵਾਸੀ?
ਸ਼ਰਨਜੀਤ ਹੈ ਭੰਬੋਈ ਪਿੰਡ ਦਾ, ਪੀਐਸ ਰੰਗੜ ਨੰਗਲ। ਔਰ ਬਿਸ਼ੰਬਰਜੀਤ ਦਾ ਵੀ ਸਨ ਆਫ ਬਿਕਰਮਜੀਤ, ਇਹਦਾ ਪਿੰਡ ਵੈਰੋ ਨੰਗਲ ਆ, ਇਹ ਵੀ ਪੀਐਸ ਰੰਗੜ ਨੰਗਲ ਦਾ।
ਸਰ, ਜਿਹੜਾ ਦੂਸਰਾ ਅਕਿਊਜ਼ਡ ਹੈਗਾ ਜੀ, ਉਹ ਉਹ ਇਸ ਟਾਈਮ ਪੁਲਿਸ ਕਸਟਡੀ 'ਚ ਹੈ?
ਹਾਂਜੀ, ਪੁਲਿਸ ਕਸਟਡੀ ਅਰੈਸਟ ਪਈ ਹੋਈ।
ਜੰਡਿਆਲਾ ਪੁਲਿਸ ਅਹ, ਮੈਂ ਪਤਾ
ਉਹਦੀ ਉਹਦੀ ਅਰੈਸਟ ਪਈ ਹੋਈ ਸੀ, ਪੁਲਿਸ ਕਸਟਡੀ ਚ।
ਠੀਕ ਹੈ, ਤੇ ਇਹਦੇ ਵਿੱਚ ਜਿਹੜਾ ਪੁਲਿਸ ਮੁਲਾਜ਼ਮ ਹੈਗੇ, ਉਹਨਾਂ ਦੇ ਕਿੰਨੇ ਜਿਹੜੀ ਹੈਗੀ ਆ ਗੋਲੀ ਲੱਗੀ ਹੋਈ ਹੈ?
ਉਹਦਾ ਉਹਦਾ ਇੱਕ ਬੁਲੇਟ ਲੱਗੀ ਆ, ਪਰ ਉਹਦਾ ਹੁਣ ਬਚਾਅ ਆ ਤੇ ਉਹਨੂੰ ਪਰ ਫਿਰ ਵੀ ਅਸੀਂ ਰੈਫਰ ਕਰ ਇਹ ਹੁਣ ਸਾਰੀ ਤਫਤੀਸ਼ ਚ ਅਸੀਂ, ਕਿਉਂਕਿ ਕੱਲ ਰਾਤ ਹੀ ਅਸੀਂ ਅਰੈਸਟ ਕਰਕੇ ਲਿਆਏ ਆ ਤੇ ਪਹਿਲੋਂ ਇਸ ਦੇ ਕੋਈ ਵੈਪਨ ਵਗੈਰਾ ਸੀ ਉਹਨਾਂ ਦੇ ਦੇਖੀਏ, ਹੁਣ ਅਸੀਂ
ਸਰ, ਇਹਨਾਂ ਨੂੰ ਵੈਪਨ ਕਿਹੜਾ ਜਿਹੜਾ ਰਿਕਵਰ ਕੀਤਾ ਗਿਆ?
ਨੌਂ ਐਮ ਐਮ ਦਾ ਗਲੌਕ ਪਿਸਟਲ।
ਠੀਕ ਹੈ।
ਇਹ ਚੋਂਗ ਵਾਲੀ ਤੋਂ ਵਾਰਦਾਤ ਤੋਂ ਇਲਾਵਾ ਹੋਰ ਵੀ ਕੋਈ ਵਾਰਦਾਤ ਵੀ ਹੈਗਾ ਇਹਨਾਂ?
ਮੈਂ ਦੱਸਿਆ ਜੀ, ਇਹਨਾਂ ਨੇ ਜਨਵਰੀ ਮਹੀਨੇ ਵਿੱਚ ਅਹ, ਟਿਮੋਵਾਲ ਚ ਸੁਖਦੇਵ ਸਿੰਘ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ। ਉਹ ਸੀਰੀਅਸਲੀ ਇੰਜਰਡ ਹੋ ਗਿਆ ਸੀ, ਉਹਦੇ ਵੀ ਦੋ ਤਿੰਨ ਗੋਲੀਆਂ ਲੱਗੀਆਂ ਸੀਗੀਆਂ, ਪਰ ਉਹਦਾ ਬਚਾਅ ਹੋ ਗਿਆ ਸੀ।